ਹਾਂਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਹੋ ਭਰਾ ਸਾਰੇ? ਤੇ ਪਹਿਲਾਂ ਤਾਂ ਜਿੰਨੇ ਵੀ ਭਰਾ ਨਵੇਂ ਜੁੜੇ ਨੇ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਨੰਬਰ 2 ਤੇ ਭਰਾ, ਜਿਹੜਾ ਅੱਜ ਆਪਾਂ ਫਾਰਮੂਲਾ ਲੈ ਕੇ ਆਏ ਆ, ਇਹ ਲੈ ਕੇ ਆਏ ਆ ਭਰਾ, ਜਿਹੜੇ ਕਬੂਤਰ ਚਰਬੀ ਜਿਹੀ ਮਾਰਨ ਲੱਗ ਜਾਂਦੇ ਨੇ ਜਾਂ ਫਿਰ ਮੰਨ ਕੇ ਚੱਲੋ ਸੋਕੇ ਚ ਆ ਜਾਂਦੇ ਨੇ, ਇੱਕੋ ਲਖਤ ਵੇਟ ਛੱਡ ਦਿੰਦੇ ਨੇ, ਜਮਾਂ ਹਰੀਆਂ ਬਿੱਠਾਂ ਨਾਲ ਚਿੱਟਾ ਚਿੱਟਾ ਜਿਹਾ ਪਾਣੀ ਆਉਣ ਲੱਗ ਜਾਂਦਾ ਕਬੂਤਰਾਂ ਨੂੰ, ਉਹ ਚੀਜ਼ ਦਾ ਆਪਾਂ ਪੂਰਾ ਟੌਪ ਦਾ ਰਿਜ਼ਲਟ ਲੈ ਕੇ ਆਏ ਆ ਭਰਾ। ਇਹਦੇ 'ਚ ਤੁਸੀਂ ਵਰਤਣਾ ਕੀ ਕੀ ਆ? ਤੁਸੀਂ ਇੱਕ ਚਮਚਾ ਲੈਣਾ ਵਿੰਡੋਕਸੈਨ ਪਾਊਡਰ ਦਾ, ਜਿਹੜਾ ਪਾਊਡਰ ਆ 20 ਕਬੂਤਰਾਂ ਦਾ ਦੱਸਾਂਗੇ ਭਰਾ ਆਪਾਂ ਨੇ। ਤੁਸੀਂ 1 ਤੋਂ 1.5 ਚਮਚਾ ਟੈਟਰਾਰਾਈਸਿਨ ਦੇ ਪਾਊਡਰ ਦਾ ਭਰਾ, ਜਿਹਨੂੰ ਆਪਾਂ ਪੀਲਾ ਪਾਊਡਰ ਵੀ ਕਹਿ ਦਿੰਦੇ ਨੇ, ਟੈਰਾਮਾਈਸਿਨ ਦਾ ਪਾਊਡਰ ਵੀ ਕਹਿ ਦਿੰਦੇ ਆ। ਤੇ ਇੱਕ ਚਮਚਾ ਤੁਸੀਂ ਵਿੰਡੋਕਸੈਨ ਦਾ ਤੇ ਇੱਕ ਚਮਚਾ ਲੈਣਾ ਤੁਸੀਂ ਟੈਰਾਮਾਈਸਿਨ ਦੇ ਪਾਊਡਰ ਦਾ। ਤੇ ਉਸ ਤੋਂ ਬਾਅਦ ਭਰਾ ਇਹਦੇ 'ਚ ਵਰਤਣਯੋਗ ਚੀਜ਼ਾਂ, ਇੱਕ ਆਹ ਸਿਰਪ ਆ ਭਰਾ। ਇਹ ਸਮਝ ਲਓ ਜਿਹੋ ਜਿਹਾ ਤੁਸੀਂ ਅਲਟਰਾਟੈਕ ਵਰਤ ਲਿਆ, ਪਰ ਇਹ ਉਸ ਤੋਂ ਵਧੀਆ ਕੁਆਲਿਟੀ 'ਚ ਆ। ਇਹ ਸਾਲਟ ਸੇਮ ਹੀ ਨੇ, ਕੰਮ ਸੇਮ ਹੀ ਆ। ਇਹ ਪਾਣੀ ਪੂਰਾ ਕਰਨ ਵਾਸਤੇ ਹੀ ਵਰਤਿਆ ਜਾਂਦਾ। ਇਹ ਵੀ ਭਰਾ ਤੁਸੀਂ ਲਿਆ ਸਕਦੇ ਹੋ। ਤੇ ਇੱਕ ਆਪਾਂ ਨੂੰ ਇਹ ਚੀਜ਼ ਦੀ ਲੋੜ ਆ ਤੇ ਇੱਕ ਚੀਜ਼ ਆ ਇਹ ਭਰਾ, ਇਹਦਾ ਪਾਵਰ ਜੈਲ ਨਾਲੋਂ ਵਧੀਆ ਰਿਜ਼ਲਟ ਆ ਤੇ ਇਹਦੀ ਡੋਜ਼ ਵੀ ਵਧੀਆ ਘੱਟ ਦੇਣੀ ਆਪਾਂ ਨੇ ਤੇ ਰਿਜ਼ਲਟ ਵੀ ਵਧੀਆ। ਤੇ ਉਸ ਤੋਂ ਬਾਅਦ ਭਰਾ ਇੱਕ ਚੀਜ਼ ਲੈਣੀ ਆਪਾਂ ਨੇ, ਆਹ ਚੀਜ਼ ਲੈਣੀ ਆ ਭਰਾ। ਤੇ ਇਹਦੇ 'ਚ ਤੁਸੀਂ ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਹਿਲਾ ਕੇ ਵਰਤਣੀ ਕਿਵੇਂ, ਉਹ ਤੁਹਾਨੂੰ ਦੱਸ ਦਿੰਦੇ ਆ ਭਰਾ। ਤੇ ਹੁਣ ਆਪਾਂ ਭਰਾ ਜੋ ਵੀਡੀਓ 'ਚ ਇੱਕ ਚਮਚਾ ਆਪਾਂ ਨੇ ਲੈ ਲਿਆ ਭਰਾ ਵਿੰਡੋਕਸੈਨ ਦਾ। ਤੇ ਉਸ ਤੋਂ ਬਾਅਦ ਭਰਾ ਇੱਕ ਡਾਟਾ ਲੈਣਾ ਆਪਾਂ, ਪਾਵਰ ਜੈਲ ਲੈ ਲਓ ਭਰਾ, ਨਹੀਂ ਜੇ ਪਾਵਰ ਜੈਲ ਇਹ ਚੀਜ਼ ਮਿਲ ਗਈ ਤਾਂ ਇਹ ਵੀ ਬਹੁਤ ਸੋਹਣਾ ਰਿਜ਼ਲਟ ਆ। ਇੱਕ ਪੂਰਾ ਜਾਣੀ ਸੀ ਆਪਾਂ ਲਵਾਂਗੇ ਇੱਕ ਡਾਟਾ ਪਾਵਰ ਜੈਲ ਦਾ, ਠੀਕ ਆ ਭਰਾ। ਉਸ ਤੋਂ ਬਾਅਦ ਭਰਾ ਜਿਹੜੀ ਅਗਲੀ ਦਵਾਈ ਵਰਤਾਂਗੇ ਆਪਾਂ, ਉਹ ਹੈਗੀ ਆ ਆਹ। ਇਹ ਨਾਮ ਨੂਮ ਸਾਰਾ ਕੁਛ ਭਰਾ ਤੁਹਾਨੂੰ ਦੱਸਤਾ। ਇਹਦਾ ਤੁਸੀਂ ਇੱਕ ਡਾਟਾ ਆਹ ਵਰਤਣਾ ਜਿਹੜਾ ਉੱਪਰ ਦਿੱਤਾ ਹੋਇਆ ਇਹਦੇ।
ਤੇ ਉਸ ਤੋਂ ਬਾਅਦ ਭਰਾ ਪਾਣੀ ਰੱਖਿਆ ਤੇ ਤੇ ਜਿਹੜੀ ਆਹ ਦਵਾਈ ਆ, ਇਹਦਾ ਵੀ ਤੁਸੀਂ ਇੱਕ ਡਾਟਾ ਲੈਣਾ, ਪਰ ਇਹਨੂੰ ਪਹਿਲਾਂ ਚੰਗੀ ਤਰ੍ਹਾਂ ਪਾਣੀ ਪਾ ਕੇ ਇਹਦੇ 'ਚ, ਇਹ ਇਨਫੈਕਸ਼ਨ ਤੋਂ ਆ ਭਰਾ, ਜਿੱਦਾਂ ਕਬੂਤਰ ਨੂੰ ਇਨਫੈਕਸ਼ਨ ਹੋ ਜਾਵੇ ਉਹ ਚੀਜ਼ ਤੋਂ ਆ। ਇਹਦਾ ਵੀ ਤੁਸੀਂ ਚੰਗੀ ਤਰ੍ਹਾਂ ਹਿਲਾ ਲੈਣੀ ਆ। ਚੰਗੀ ਤਰ੍ਹਾਂ ਹਿਲਾਈ ਜਾਓ ਭਰਾ ਇਹਨੂੰ, ਜਦੋਂ ਐਨ ਪੂਰੀ ਘੁਲ ਮਿਲ ਜਾਵੇ। ਤੇ ਉਸ ਤੋਂ ਬਾਅਦ ਭਰਾ ਤੁਸੀਂ ਇਹਦਾ ਵੀ, ਇਹਦੇ ਦੋ ਡਾਟੇ ਲੈ ਲਿਓ। ਦੋ ਡਾਟੇ ਇਹਦੇ ਹੋ ਗਏ ਭਰਾ। ਤੇ ਉਸ ਤੋਂ ਬਾਅਦ ਤੁਸੀਂ ਥੋੜ੍ਹਾ ਜਿਹਾ ਅਲਟਰਾਟੈਕ ਲੈ ਲਿਓ, ਥੋੜ੍ਹਾ ਜਿਹਾ ਹੀ ਲੈਣਾ ਭਰਾ, ਕਿਉਂਕਿ ਇਹ ਚੀਜ਼ ਆਪਾਂ ਵਰਤੀ ਤੀ ਤਾਂ ਕਰਕੇ ਭਰਾ ਦੁਬਾਰਾ ਤੋਂ ਵਰਤਣ ਲੱਗੇ ਆ। ਇੰਨਾ ਕੁ ਅਲਟਰਾਟੈਕ ਲੈ ਲਓ। ਇਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰਕੇ ਜਦੋਂ ਐਨ ਚੰਗੀ ਤਰ੍ਹਾਂ ਮਿਕਸ ਹੋ ਗਈਆਂ, ਇਹਨੂੰ ਚੰਗੀ ਤਰ੍ਹਾਂ ਹਿਲਾ ਲਓ ਭਰਾ, ਇੱਕ ਇਹਦਾ ਪੇਸਟ ਬਣ ਜੂ। ਚੰਗੀ ਤਰ੍ਹਾਂ ਹਿਲਾਈ ਜਾਓ ਜਿੰਨਾ ਟਾਈਮ ਸਾਰੀਆਂ ਚੀਜ਼ਾਂ ਘੁਲ ਮਿਲ ਨਹੀਂ ਜਾਂਦੀਆਂ। ਜਿਹੜਾ ਵਾਈਟ ਵਾਈਟ ਜਿਹਾ ਬਣੂਗਾ ਭਰਾ, ਇਹਨੂੰ ਚੰਗੀ ਤਰ੍ਹਾਂ ਹਿਲਾ ਲਿਓ। ਇਹ ਆਹ ਅਲਟਰਾਟੈਕ ਪਾਊਡਰ ਆ। ਇਹ ਘੱਟੋ ਘੱਟ ਨਹੀਂ ਆਪਾਂ 20 ਤੋਂ 30 ਕਬੂਤਰਾਂ ਨੂੰ ਦੇ ਸਕਦੇ ਹਾਂ, ਜਿਹੜੇ ਕਬੂਤਰ ਬਿਮਾਰ ਨੇ ਜਾਂ ਜਿਹੜੇ ਕਬੂਤਰ ਇੱਕ ਦਿਨ 'ਚ ਦੋ ਦਿਨਾਂ 'ਚ ਮਰੀ ਜਾਂਦੇ ਨੇ, ਜਾਂ ਜਿਹੜੇ ਕਬੂਤਰ ਦਿਲ ਛੱਡ ਗਏ, ਵਜਨ ਛੱਡ ਗਏ, ਜਮਾਂ ਹਰੀਆਂ, ਜਿਹੜੇ ਮੰਨ ਲਓ ਵੀ ਜਿਹੜੇ ਕਬੂਤਰ ਜਮਾਂ ਹਰੀਆਂ ਬਿੱਠਾਂ ਮਾਰਦੇ ਨੇ, ਉਹਨਾਂ ਵਾਸਤੇ ਪੂਰਾ ਟੌਪ ਦਾ ਇਹਦਾ ਰਿਜ਼ਲਟ ਆ। ਆਹ ਤੁਹਾਨੂੰ ਆਪਾਂ ਦਿਖਾਵਾਂਗੇ ਹੁਣ ਦੀ ਪਹਿਲਾਂ ਕੰਡੀਸ਼ਨ ਦਿਖਾਉਂਦੇ ਆ ਤੁਹਾਨੂੰ ਕਬੂਤਰਾਂ ਦੀ, ਜਿਹੜੇ ਬਿਮਾਰ ਕਬੂਤਰਾਂ ਨੂੰ ਆਪਾਂ ਨੇ ਵਰਤਣੀ ਆ ਇਹ ਚੀਜ਼। ਆਹ ਦੇਖੋ, ਤੇ ਹੁਣ ਤੋਂ ਤਕਰੀਬਨ ਆਪਾਂ ਤੁਹਾਨੂੰ 2 ਘੰਟੇ ਬਾਅਦ ਇਹਦੇ 'ਚ ਵੀਡੀਓ ਐਡ ਕਰਕੇ ਪਾਵਾਂਗੇ ਤੇ ਇਹ ਚੀਜ਼ ਦਾ ਰਿਜ਼ਲਟ ਦੇਖ ਲਿਓ ਭਰਾ। ਠੀਕ ਹੈ ਭਰਾ, ਚਾਹੇ ਕਬੂਤਰ ਦਾ ਕੁਛ ਗਲਤ ਖਾਧਾ ਹੋਵੇ, ਚਾਹੇ ਕਬੂਤਰ ਦਾ ਮੰਨ ਕੇ ਚੱਲੋ ਵੀ ਡਾਈਜੈਸ਼ਨ ਪਲਾਨ ਖਰਾਬ ਹੋ ਗਿਆ ਹੋਵੇ, ਪਰ ਤੁਹਾਨੂੰ 2 ਘੰਟੇ ਬਾਅਦ ਇਹ ਚੀਜ਼ ਦਾ ਰਿਜ਼ਲਟ ਦਿਖਾਵਾਂਗੇ। ਠੀਕ ਹੈ ਭਰਾ, ਬਾਕੀ ਵੀਡੀਓ 'ਚ ਬਣੇ ਰਹੋ, ਅੱਗੇ ਵੀਡੀਓ ਐਡ ਕਰਕੇ ਆਪਾਂ ਵੀਡੀਓ ਅਪਲੋਡ ਕਰਾਂਗੇ। ਜਿਹੜੇ ਭਰਾਵਾਂ ਨੂੰ ਇਹ ਚੀਜ਼ ਦਾ ਰਿਜ਼ਲਟ ਵਧੀਆ ਲੱਗੂ ਤਾਂ ਉਹ ਭਰਾ ਜ਼ਰੂਰ ਵਰਤਿਓ ਇਹ ਚੀਜ਼। ਹਾਂਜੀ ਦੋਸਤੋ, ਆਹ ਦੇਖ ਲਓ ਕਬੂਤਰ ਬਿੱਠਾਂ ਲੱਗ ਗਏ ਕਰਨ।
ਜਿਹੜੇ ਕਬੂਤਰਾਂ ਨੂੰ ਪ੍ਰੋਬਲਮ ਸੀਗੀ, ਹਲੇ ਵੀ ਚੰਗੀ ਤਰ੍ਹਾਂ ਇੱਕ ਵਾਰ ਦੇਣ ਨਾਲ ਤੁਸੀਂ ਆਪ ਦੇਖ ਲਓ ਭਰਾ ਕਿੰਨਾ ਸੋਹਣਾ ਰਿਜ਼ਲਟ ਆ। ਤੇ ਜਦੋਂ ਆਪਾਂ 6-6 ਘੰਟੇ ਬਾਅਦ ਦੇਈ ਜਾਵਾਂਗੇ ਨਾ ਭਰਾ, ਤਾਂ ਬਿਲਕੁਲ ਹੀ ਜਮਾਂ ਸੈੱਟ ਹੋ ਜੂ ਕਬੂਤਰ। ਤਕਰੀਬਨ ਆਹ ਬਿੱਠਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ, ਦੇਖੋ ਚਿੱਟੀ ਚਿੱਟੀ ਚਰਬੀ ਹਜੇ ਵੀ ਮਾਰਦੇ ਨੇ। ਇੱਕ ਵਾਰ ਦਿੱਤੀ ਆ ਹਜੇ, ਬਾਕੀ ਤੁਸੀਂ 6-6 ਘੰਟੇ ਬਾਅਦ ਦੇਈ ਜਾਇਓ, ਜਮਾਂ ਕੰਮ ਓਕੇ ਰਿਪੋਰਟ ਹੋ ਜੂ ਭਰਾ। ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਭਰਾ।